ਉਹ ਗੱਲ ਸੁਣ ਓ ਮੁੰਡਿਆ।
ਹਾਂ ਬਾਈ।
ਤੈਂ ਕਦੇ ਕੰਧਾਂ ਤੇ ਕੁੱਤੀਆਂ ਚੜ੍ਹੀਆਂ ਦੇਖੀਆਂ ਨੇ?
ਨਾ ਬਾਈ।
ਮੈਨੂੰ ਤਾਂ ਲੱਗਦਾ ਤੈਂ ਚਾੜ੍ਹਤੀਆਂ ਫਿਰ।
ਕਿਵੇਂ?
ਆਹ ਕੁੜੀ ਕੌਣ ਆ ਇਹ, ਮੈਨੂੰ ਸੱਚ ਦੱਸ।
ਉਹ ਨਹੀਂ, ਇਹ ਤਾਂ ਮੇਰੀ ਗੱਲ ਸੁਣ, ਲੇਟ ਹੋ ਗਈ ਸੀਗੀ ਅੱਜ, ਉਹ ਖੇਡਦੀ ਆ ਇਹ।
ਕੰਜਰ ਦਾ ਕਿਤੇ ਭਰਜਾਈ ਤਾਂ ਨਹੀਂ?
ਭਰਜਾਈ ਬਣਾਉਂਗਾ ਹੌਲੀ ਹੌਲੀ, ਹਾਲੇ ਤਾਂ ਨਹੀਂ ਬਣਨ ਲੱਗੇ, ਟੈਨਸ਼ਨ ਕਿਉਂ ਲੈਨਾ ਤੂੰ?
ਐਂ ਦੱਸ ਦਿਲ ਦੀ ਗੱਲ ਤੂੰ।
ਹਾਂ, ਹੌਲੀ ਹੌਲੀ ਬਣਾਉਂਗਾ, ਜੇ ਤੂੰ ਮੇਰਾ ਸਾਥ ਦੇਂਗਾ ਫੇਰ ਹੀ ਬਣਾਉਂਗਾ।
ਦੇਖ ਲੈ ਭੈਣੇ, ਹੈਂ? ਚੰਗੇ ਵੇਲੇ ਹੁੰਦੇ ਤੀ।
ਭਾਈ।
ਲੈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਆਹ ਕੁੜੀ ਕੌਣ ਹੈ ਪੁੱਤ?
ਸਤਿ ਸ਼੍ਰੀ ਅਕਾਲ ਜੀ।
ਆਹ ਕੁੜੀ ਭਾਈ?
ਸਤਿ ਸ੍ਰੀ ਅਕਾਲ।
ਇਹ ਗੁੜੀਆ ਵੀ ਨਾ ਇਹ ਖੇਡਦੀ ਆ ਇਹ।
ਅੱਛਾ, ਅੱਛਾ।
ਹਾਂ, ਇਹ ਵੀ ਸਪੋਰਟਸ ਗਰਲ ਹੈ ਇਹ। ਉਹ ਮਤਲਬ ਕਿ ਸਪੋਰਟਸ ਗਰਲ ਐ ਹੁੰਦੀ ਹੈ ਵੀ ਮਤਲਬ ਕਿ ਲੈ ਲੈ ਖੇਡਦੀ ਆ ਇਹ ਵੀ, ਜਿਵੇਂ ਅਸੀਂ ਕਬੱਡੀ ਖੇਡਦੇ ਆ।
ਖੇਡਦੀਆਂ ਹੁੰਦੀਆਂ ਨੇ ਭਾਈ, ਮੁੰਡਿਆਂ ਨਾਲ ਵੀ
ਨਹੀਂ ਖੇਡਦੀ ਆ ਤਾਈ, ਹਾਏ ਹਾਏ। ਇਹ ਊਂ ਖੇਡਦੀ ਆ ਉੱਥੇ, ਮਤਲਬ ਕਿ ਲੈ ਲੈ ਜੇ ਅੱਜ ਇਹਨਾਂ ਦੀ ਟੀਮ ਨਾ ਜਿੱਤੀ ਐ, ਇਹ ਹੋ ਗਏ ਸੀਗੇ ਲੇਟ ਥੋੜ੍ਹਾ ਜਿਹਾ। ਇਹ ਫਿਰ ਵਿਚਾਰੀ ਨੇ ਇਹਨੇ ਆਪਦੇ ਘਰੇ ਜਾਣਾ ਸੀ, ਇਹ ਹੈਗੀ ਐ ਇੱਧਰ ਦੀ ਸੰਗਰੂਰ ਕਣੀ ਦੀ। ਇਹ ਫਿਰ ਲੇਟ ਹੋ ਗਈ। ਮੈਂ ਆਖਿਆ, ਮੈਂ ਚੱਲ ਮੇਰੇ ਨਾਲ ਵਧੀਆ ਜਾਣ ਪਛਾਣ ਦੀ, ਮੈਂ ਕਿਹਾ ਚੱਲ ਮੈਂ ਤੈਨੂੰ ਆਪਣੇ ਘਰੇ ਹੀ ਹਾਂ, ਇੱਥੇ ਰਹੂਗੀ, ਹਾਂ।
ਆ ਇੱਥੇ ਰਹੂਗੀ? ਅੱਛਾ, ਲਿਆ ਪੁੱਤ, ਆ ਧੀਏ ਤੇਰਾ ਬੈਗ ਜਾ ਮੈਨੂੰ ਫੜਾ ਦੇ, ਕਾਹਨੂੰ ਭਾਰ ਮਾਰੀ ਐ। ਕੋਈ ਨਾ।
ਫਿਰ ਅੱਜ ਕੱਲ੍ਹ ਟਾਈਮ ਮਾੜਾ ਹੈ ਤਾਈ, ਤੈਨੂੰ ਪਤਾ ਤਾਂ ਹੈਗਾ ਨਾ।
ਭਾਈ, ਆ ਵੀ ਜਵਾਨੇ ਨੇ ਆਉਣਾ ਸੀ, ਇਹਦੇ ਮਾਂ ਪਿਓ ਨਹੀਂ ਉਡੀਕਣਗੇ?
ਨਹੀਂ, ਗੱਲ ਸੁਣ ਭੈਣੇ।
ਹਾਂ।
ਆ ਮੈਨੂੰ ਦਿਖਾਉਂਦਾ ਹੁੰਦਾ ਇਹ ਮੋਬਾਈਲ ਜੇ ਤੇ ਵੀ ਕੁੜੀਆਂ ਵੀ ਇੰਨੀ ਤਰੱਕੀ 'ਚ ਨੇ, ਮਾਂ ਦੇਖ ਲੈ ਮਾਂ ਐ ਖੇਡਦੀਆਂ ਨੇ। ਆ ਕੁੜੀਆਂ ਤਾਂ ਅੱਜ ਕੱਲ੍ਹ ਜਹਾਜ਼ ਚਲਾਈ ਫਿਰਦੀਆਂ ਨੇ, ਕੁੜੀਆਂ ਤਾਂ ਲੀਡਰ ਨੇ ਵੱਡੀਆਂ ਵੱਡੀਆਂ।
ਮੈਂ ਤਾਂ ਅੱਜ ਆਪਣੇ ਕਾਕੇ ਦੇ ਕੰਮ ਦੇਖਿਆ ਇਹ।
ਨਾ ਨਾ ਭੈਣੇ, ਫਿਰ ਮੇਰਾ ਕਾਕਾ ਪੜ੍ਹਿਆ ਲਿਖਿਆ ਸੁੱਖ ਨਾਲ।
ਫਿਰ ਹੁਣ ਕੁੜੀ ਰਹੂਗੀ?
ਹੈਂ?
ਕੁੜੀ ਤੁਹਾਡੇ ਘਰੇ ਰਹੂਗੀ?
ਲੈ, ਇੱਥੇ ਰਹਿ ਜੂ, ਇੱਥੇ ਕੀ ਇਹਨੂੰ ਬਗਾਨਾ ਹੈਗਾ?
ਤੂੰ ਤਾਂ ਕਹਿੰਦਾ ਸੀ
ਹੈਂ? ਨਾ ਨਾ, ਇੱਥੇ ਇੱਥੇ ਕੋਈ ਗੱਲ ਨਹੀਂ, ਕੋਈ ਡਰ ਨਹੀਂ ਹੈਗਾ।
ਤਾਈ ਥੋੜ੍ਹਾ ਜ਼ਿਆਦਾ ਕਰਦੀ ਹੈ, ਮੰਮੀ ਨੂੰ ਤਾਂ
ਨਾਲੇ ਆਏਂ ਆ ਭੈਣੇ, ਮੇਰੇ ਮੁੰਡੇ ਨਾਲ ਉੱਥੇ ਪੜ੍ਹਦੇ ਲਿਖਦੇ ਨੇ ਇਕੱਠੇ ਜਵਾਕ, ਕੋਈ ਗੱਲ ਨਹੀਂ, ਐਂ ਕਰ
ਇਹ ਤਾਂ ਤਾਈ ਅੱਜ ਕੱਲ੍ਹ ਤਾਂ ਆਮ ਹੀ ਹੋ ਰਹੀ ਹੈ ਇਹ ਗੱਲਬਾਤ, ਕੁੜੀਆਂ ਖੇਡਦੀਆਂ ਨੇ।
ਭਾਈ ਮੈਂ ਤਾਂ ਅੱਜ ਹੀ ਮੈਂ ਤਾਂ ਅੱਜ ਹੀ ਇਹ ਕੰਮ ਦੇਖਿਆ।
ਤਾਂ ਦੇਖੀ ਨਹੀਂ ਹੈਗੀ ਕਦੇ।
ਚੱਲ ਕੋਈ ਨਾ, ਤੂੰ ਇਹ ਗੱਲ ਛੱਡ, ਠੀਕ ਠਾਕ ਪਹੁੰਚ।
ਤਾਈ ਤਾਂ ਹੁਣ ਵੇਲੇ ਸਾਰੇ ਕਿਤੇ ਹੀ ਰੌਲਾ ਪਾ ਦੂਗੀ ਊਈਂ।
ਚੁੱਪ ਕਰ।
ਹਾਂ।
ਤੇ ਠੀਕ ਠਾਕ ਪਹੁੰਚੇ ਪੁੱਤ?
ਹਾਂ, ਵਧੀਆ ਪਹੁੰਚ ਗਏ।
ਚੱਲ।
ਹਾਂ।
ਕਿਵੇਂ ਆ ਧੀਏ, ਤੂੰ ਠੀਕ ਹੈ? ਤੇਰਾ ਪਰਿਵਾਰ ਠੀਕ ਹੈ ਸਾਰਾ?
ਹਾਂਜੀ, ਹਾਂਜੀ ਆਂਟੀ ਜੀ, ਸਾਰੇ ਵਧੀਆ।
ਸ਼ੁਕਰ ਹੈ। ਲੈ ਮੈਂ ਪਾਣੀ ਦੀ ਘੁੱਟ ਲਿਆ ਕੇ ਲਿਆਉਣੀ ਆ।
ਪਾਣੀ ਲਿਆ ਦੇ।
ਕੁੜਤੀਏ, ਐ ਸਾਨੂੰ ਪੁੱਛਦੇ ਨਹੀਂ ਫਿਰ? ਤੇਰੇ ਮਾਂ ਪਿਓ ਪੁੱਛਣਗੇ।
ਪਤਾ ਜੀ ਮਾਂ ਪਿਓ ਨੂੰ ਤਾਂ ਵੀ ਮੈਂ ਖੇਡਣ ਗਈ ਹੋਈ ਹਾਂ।
ਫਿਰ ਤੈਂ ਫੋਨ ਕਰ ਕੀ ਕਰਿਆ, ਤੈਂ ਕਿਵੇਂ ਸੁਨੇਹਾ ਲਾਇਆ ਉਹਨਾਂ ਨੂੰ ਵੀ ਮੈਂ ਹਨੇਰਾ ਹੋ ਗਿਆ ਮੈਨੂੰ?
ਮੈਂ ਦੱਸਤਾ ਸੀ ਜੀ, ਮੈਂ ਵੀ ਜੇਪੀ ਨਾਲ ਆ।
ਅੱਛਾ।
ਘਰੇ ਜਾਵਾਂਗੇ, ਦੱਸਤਾ ਸੀ ਉਹਨਾਂ ਨੂੰ ਮੈਂ।
ਠੀਕ ਆ। ਭਾਈ
ਦੱਸ ਤਾਂ ਹੋ ਗਈ ਇਹਦੀ ਮੰਮੀ ਡੈਡੀ ਨਾਲ ਗੱਲ ਤਾਈ।
ਭਾਈ ਪੁੱਤ, ਨਵੀਆਂ ਗੁੱਡੀਆਂ ਨਵੇਂ
ਨਵੇਂ ਪਟੋਲੇ ਨੇ, ਹੁਣ 21ਵੀਂ ਸਦੀ ਹੈ ਤਾਈ, ਹੁਣ ਤੈਨੂੰ ਕੀ ਦੱਸੀਏ।
ਭਾਈ, ਸੱਚੀ
ਇਹ ਤਾਂ ਹੁਣ ਸਾਰੇ ਪੋਤੜੇ ਫਰੋਲੂਗੀ, ਸਾਰੀ ਹਿਸਟਰੀ ਪੁੱਛੂਗੀ, ਤੂੰ ਕਿਹੜੇ ਪਿੰਡ ਦੀ ਐ, ਤੂੰ ਕਿੱਥੋਂ ਦੀ ਐ ਕਰੂਗੀ।
ਕੀ ਕਹਿੰਦੇ ਭਾਈ? ਮੈਨੂੰ ਉੱਚਾ ਜਿਹਾ ਸੁਣਦਾ।
ਮੈਂ ਕਹਿੰਦਾ ਸੀ ਤਾਈ।
ਮੈਨੂੰ ਮਾੜਾ ਜਿਹਾ ਉੱਚਾ ਸੁਣਦਾ।
ਤਾਈ ਊਂ ਵਿਚਾਰੀ ਉਹ ਟੈਨਸ਼ਨ ਲੈਂਦੀ ਐ ਵੀ ਜਵਾਨ ਕੁੜੀ ਐ ਵਿਚਾਰੀ, ਐ।
ਹਾਂ, ਹੋਰ। ਹੋਰ ਪੁੱਤ, ਵੀ ਵਿਚਾਰੀ ਦੇ ਮਾਂ ਪਿਓ।
ਐਂ ਤਾਂ ਹੈ ਜੀ।
ਹੋਰ, ਹੋਰ।
ਹੁਣ ਭਾਈ ਮੇਰੀਆਂ ਤਾਂ ਪੋਤੀਆਂ 2 ਮਿੰਟ ਨਾ ਆਉਣ।
ਹੋਰ।
ਮੈਨੂੰ ਤਾਂ ਭਾਈ ਅੱਚ ਵੀ ਹੋ ਜਾਂਦੀ ਆ।
ਮੈਂ ਤਾਂ ਮੁੰਡੇ ਨੂੰ ਦੀ ਚੱਕ ਕੇ ਮੋਟਰਸਾਈਕਲ।
ਹੁਣ ਤਾਂ ਤਾਈ ਤੈਨੂੰ ਪਤਾ ਤਾਂ ਹੈਗਾ, ਐਡੇ ਐਡੇ ਤਾਂ ਮੋਬਾਈਲ ਨੇ ਆਪਣੇ ਕੋਲੇ। ਮਿੰਟਾਂ 'ਚ ਕਰਤਾ ਇਹਨੇ, ਮੇਰੇ ਨਾਲ ਗੱਲ ਕਰਾਤੀ ਸੀ। ਮੈਂ ਕਹਿਤਾ ਮੈਂ ਅੰਕਲ ਆਂਟੀ ਨੂੰ, ਮੈਂ ਅੰਕਲ ਆਂਟੀ, ਮੈਂ ਸਾਡੇ ਘਰੇ ਜਾਊਗੀ ਅੱਜ ਤਾਂ, ਮੈਂ
ਮੈਂ ਤਾਂ ਨਹੀਂ ਭਾਈ ਐਂ ਜਰਦੀ ਮੇਰੇ ਪੋਤੀਆਂ ਨੂੰ।
ਇਹ ਆਏਂ ਆ, ਹੁਣ ਜ਼ਮਾਨਾ ਬਦਲ ਗਿਆ, ਪੜ੍ਹੀ ਲਿਖੀ ਹੋ ਗਈ, ਖੇਡਣ ਜਾਂਦੀ, ਹੁਣ ਇਹ ਬਾਹਰ ਵੀ ਖੇਡ ਕੇ ਆਊਗੀ। ਪਹਿਲਾਂ ਇਹ ਨਿਊਜ਼ੀਲੈਂਡ ਖੇਡ ਕੇ ਆਈ ਹੈ ਪਹਿਲਾਂ ਇਹ।
ਨਾ ਵੇ ਭਾਈ।
ਗੱਲ ਸੁਣ ਜੇਪੀ।
ਮੈਂ ਤਾਂ ਜੇ ਮੁੰਡੇ
ਪਾਣੀ ਫੜੋ ਪੁੱਤ।
ਇਹ ਆ ਲਓ ਜੀ।
ਪੀ ਲੈ, ਲੈ, ਆ ਰੱਖ ਦਿਆਂ ਉੱਤੇ?
ਹਾਂ, ਰੱਖ ਦੇ, ਕੋਈ ਗੱਲ ਨੀ। ਬਹਿ ਜਾ ਉਰੀ, ਬਹਿ ਜਾ ਮੰਮੀ ਤੂੰ।
ਚਾਹ ਦੀ ਘੁੱਟ ਬਣਾ।
ਚਾਹ ਦੀ ਘੁੱਟ ਠਹਿਰ ਕੇ ਬਣਾ ਲਈਂ, ਕੋਈ ਗੱਲ ਨਹੀਂ।
ਭੁੱਖ ਲੱਗੀ ਹੋ।
ਨਾ ਨਾ, ਕੋਈ ਗੱਲ, ਠਹਿਰ ਕੇ ਬਣਾ ਲਈਂ।
ਅੱਛਾ।
ਹਾਂ, ਤੂੰ ਬਹਿ ਜਾ 2 ਮਿੰਟ, ਕੋਈ ਗੱਲ ਨਹੀਂ।
ਚੱਲ ਕੋਈ ਨਾ।
ਹਾਂ।
ਐਂ ਕਰ, ਇਹਨੂੰ ਜਵਾਕੜੀ ਨੂੰ ਉੱਥੇ ਭੋਰਾ ਕੁਛ ਖਾਣ ਨੂੰ ਦੇ ਦੇ, ਭੁੱਖ ਲੱਗੀ।
ਕੋਈ ਗੱਲ ਨੀ, ਮੇਰੇ ਚਾਹ ਨਾਲ ਦੇ ਦਾਂਗੇ।
ਆ ਮਗਲੈਲ ਜਿਹਾ ਚੱਕ ਲਾ।
ਆ ਮਗਲੈਲ ਚੱਕ ਲਿਆ ਮੈਂ।
ਨਾਲੇ ਅੰਦਰ ਪੱਖਾ ਪੁੱਖਾ ਜਿਹਾ ਲਾ ਲੈ, ਤੇ ਇੱਥੇ ਅਸੀਂ ਤਾਂ ਬੈਠੀਆਂ ਤੀਆਂ ਦੋਨੇ ਭੈਣਾਂ, ਗੱਲਾਂ ਕਰੀ ਜਾਂਦੀਆਂ ਸੀ।
ਮੋਬਾਈਲ ਨੂੰ ਮਗਲੈਲ ਹੀ ਦੱਸਦੀਆਂ ਨੇ।
ਅੱਛਾ। ਦੇਖ ਲੈ ਕਹੇ ਜ਼ਮਾਨੇ ਆ ਗਏ। ਹਾਂ, ਆ ਕੇ ਮੇਰੀ ਭੈਣ ਲੈ ਬਰਾਬਰ
ਬਾਕੀ ਇਹ ਤਾਂ ਗੱਲਾਂ ਦੀ ਗੱਲਾਂ।
ਫੇਰ ਕੀ ਹੋ ਗਿਆ, ਇਕੱਠੇ ਪੜ੍ਹਦੇ ਆ, ਕੋਈ ਗੱਲ ਨਹੀਂ, ਐਡੀ ਫਿਕਰ ਵਾਲੀ ਗੱਲ ਨਹੀਂ ਹੁੰਦੀ।
ਆ ਤਾਈ ਨਾ ਹੁਣ ਸਾਰੇ ਪਿੰਡ 'ਚ ਢੋਲ ਵਜਾ ਦੂਗੀ ਵੀ ਉਹਨਾਂ ਦਾ ਮੁੰਡਾ ਜੇਪੀ ਨਾ, ਵੀ ਉਹ ਕੁੜੀ ਲਈ ਫਿਰਦਾ ਸੀ।
ਭੈਣੇ।
ਇਹ ਤਾਂ ਹੁਣ ਆਪਣਾ ਵਿਆਹ ਕਰਤਾ ਇਹਨੇ ਤਾਂ, ਸਮਝ ਲੈ। ਪਿੰਡਾਂ ਵਾਲਿਆਂ ਦਾ ਤਾਂ ਇਹੋ ਜਿਹਾ ਮਾਹੌਲ ਹੈ ਬਸ।
ਮੈਂ ਸਮਝਾਉਣੀ ਆ ਤੈਨੂੰ ਗੱਲ ਸਾਰੀ। ਇਹ ਤਾਂ ਐਂ ਆ ਗੱਲ।
ਅੱਛਾ।
ਦੇਖ, ਬਾਹਰ ਜਵਾਕ ਕਾਲਜਾਂ 'ਚ ਪੜ੍ਹਦੇ ਰਹਿੰਦੇ ਨੇ। ਆ ਮੇਰਾ ਮੁੰਡਾ ਮੈਨੂੰ ਸਾਰੀ ਗੱਲ ਸਮਝਾ ਦਿੰਦਾ ਹੈ, ਜੇਪੀ ਬਹੁਤ ਸਿਆਣਾ ਮੇਰਾ ਪੁੱਤ।
ਠੀਕ ਆ।
ਇਹ ਕਹਿੰਦਾ, ਮੰਮੀ, ਅਸੀਂ ਇਕੱਠੇ ਪੜ੍ਹਦੇ ਆਂ।
ਠੀਕ ਆ।
ਉਹ ਹੁਣ ਇਹ ਇਕੱਠੇ ਖੇਡਦੇ ਨੇ।
ਹਾਂ, ਠੀਕ ਆ।
ਉਹ ਅੱਗ ਲਾਉਣਾ ਇੱਕ ਤਾਂ ਪੁੱਤ, ਹੱਸੀਂ ਨਾ ਮੇਰੀ ਗੱਲ ਤੇ, ਮੈਨੂੰ ਘੱਟ ਗੱਲ ਕਹਿਣੀ ਆਉਂਦੀ ਆ। ਮੈਚ ਮੂਚ ਜਾਂ ਪਤਾ ਨਹੀਂ ਕੀ ਉਹ।
ਹਾਂ, ਮੈਚ ਪਤਾ ਨਾ ਮੰਮੀ ਨੂੰ ਸਾਰਾ।
ਮੇਰੇ ਪੁੱਤ ਨੇ ਸਿਖਾਇਆ ਹੋਇਆ, ਮੇਰੇ ਬੱਬਰ ਸ਼ੇਰ ਨੇ। ਆਹੋ, ਖੇਡਦੇ ਨੇ ਜਵਾਕ।
ਨਾ ਭੈਣੇ, ਮੈਂ ਤਾਂ ਪੋਤੀਆਂ 2 ਮਿੰਟ ਨਾ ਹੁਣ ਪੜ੍ਹਦੀਆਂ ਨੇ।
ਹਾਂ।
ਤੇ ਅਸੀਂ ਤਾਂ ਨਹੀਂ ਖੇਡਾਂ, ਮੈਂ ਤਾਂ ਨਹੀਂ ਖੇਡਾਂ ਖੂਡਾਂ।
ਉਹਨਾਂ ਨੂੰ ਵੀ ਤੁਸੀਂ ਲਾਓਗੇ ਜੇ ਗੇਮ ਗੂਮ ਚ ਕਿਸੇ
ਨਾ, ਅਸੀਂ ਨਹੀਂ ਲਾਉਂਦੇ ਪੁੱਤ, ਜੇ ਮੇਰੇ ਮੁੰਡੇ ਨੇ ਮੰਨੀ ਭਾਈ। ਆਏਂ ਜੇ ਰਾਤਾਂ ਨੂੰ ਪਰ ਹੋਰ ਪਾਸੇ ਆਏ ਕੁੜੀਆਂ।
ਲੈ, ਮੈਨੂੰ ਐਂ ਦੱਸ, ਅਸੀਂ ਤੋਂ ਭੈਣੇ, ਪੁੱਠੀਆਂ ਗੱਲਾਂ ਤੇਰੀਆਂ, ਉਹੀ ਫਿਰ ਪੁਰਾਣਾ ਜ਼ਮਾਨਾ ਚੱਕੀ ਤੁਰੀ ਫਿਰਦੀ ਆਂ ਮੋਢਿਆਂ ਤੇ।
ਹੁਣ ਤੂੰ ਮੈਨੂੰ ਐਂ ਦੱਸ ਤਾਈ, ਤੇਰੀ ਤਾਂ ਗੱਲ ਵਿਚਾਲੇ ਆ ਮੰਮੀ, ਵੀ ਪਹਿਲਾਂ ਕੁੜੀਆਂ ਕਿਤੇ ਬਾਹਰ ਜਾਂਦੀਆਂ ਸੀ?
ਨਾ।
ਜਮਾਂ ਨਹੀਂ ਜਾਂਦੀਆਂ ਸੀ ਨਾ। ਕੋਈ ਕੈਨੇਡਾ ਅਮਰੀਕਾ ਸੁਣਿਆ ਸੀ? ਹੁਣ ਘਰ ਘਰ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ। ਤੇ ਫਿਰ ਉਵੇਂ ਜੋਕਰੀ ਫਿਰ ਇਹ ਹੁਣ ਖੇਡਦੀਆਂ ਨੇ।
ਖਰੇ ਵੀ ਗੱਲ।
ਹਾਂ, ਤਾਂ ਕਰਕੇ ਹੁਣ ਜ਼ਮਾਨਾ ਬਦਲ ਗਿਆ।
ਬਦਲ ਗਿਆ।
ਉਹ ਜ਼ਮਾਨੇ ਕਿੱਥੇ ਰਹਿ ਗਏ?
ਐਂ ਹੈ ਜੀ, ਦੇਖੋ, ਆਪਣੇ ਰਿਸ਼ਤੇਦਾਰ ਵੀ ਆ ਜਾਂਦਾ, ਉਹ ਵੀ ਤਾਂ ਆਉਂਦੇ ਹੀ ਨੇ ਕੁੜੀਆਂ। ਆਈਂ ਹੁੰਦਾ ਗਾ ਫਿਰ।
ਠੀਕ।
ਵੀ ਆਪਾਂ ਕਿਹੜਾ ਕੋਈ ਗਲਤ ਇਰਾਦੇ ਨਾਲ ਆਉਂਦੇ ਜਾਂਦੇ ਆ।
ਬਾਕੀ ਗੱਲ ਹੋਰ ਹੈ ਤਾਈ, ਹੁਣ ਵਿਚਾਰੀ ਜੇ ਇਹ ਜਾਂਦੀ, ਮੰਨ ਲਾ ਹੁਣ ਇਹ ਬੱਸ ਤੇ ਜਾਂਦੀ, ਲੇਟ ਫੇਟ ਹੋ ਜਾਂਦੀ, ਨਾ ਉੱਧਰ ਦੀ ਨਾ ਉੱਧਰ ਦੀ।
ਨਾ ਉੱਧਰ।
ਹੁਣ ਉਹਦੇ ਮਾਂ ਪਿਓ ਨੂੰ ਇਹ ਪਤਾ ਹੈ ਵੀ ਭਾਈ ਉਹ ਮੁੰਡਾ ਵੀ ਨਾਲ ਭਾਈ ਖੇਡਦੇ ਆ, ਤਾਂ ਕਰਕੇ ਵੀ ਉੱਥੇ ਰਹਿ ਜੂਗੀ ਉਹਨਾਂ ਦੇ ਘਰੇ। ਤੇ ਹੁਣ 10 ਮਿੰਟਾਂ ਤਾਈਂ ਖਾਣਾ ਪੀਣਾ ਖਾ ਕੇ ਇਹ ਜੋਤ ਮੰਮੀ ਨਾਲ ਗੱਲ ਕਰਾ ਦੂਗੀ ਆਪਦੀ ਨਾਲ।
ਹੈਂ, ਫਿਰ ਅਗਲੇ ਨੂੰ ਐ ਹੋ ਜਾਂਦਾ ਭਾਈ ਘਰੇ ਬਾਗੀ ਚਲੋ।
ਬਾਗੀ।
ਨਾਲੇ ਆ ਦੇਖ, ਪਿੱਛੇ ਜੇ ਸੀਤੋ ਭੈਣੇ ਤੂੰ ਕਹਿੰਦੀ ਤੀ ਆਇਆ ਨਹੀਂ, ਜੇਪੀ ਆਇਆ ਨਹੀਂ, ਉਦੋਂ ਇਹਨਾਂ ਦੇ ਪਿੰਡ ਹੀ ਸੀ ਘਰੇ ਇਹਨਾਂ ਦੇ।
ਅੱਛਾ।
ਇਹ ਵੀ ਵਗ ਜਾਂਦਾ, ਵੇਲਾ ਕੁਵੇਲਾ ਹੋ ਜਾਂਦਾ। ਮੈਂ ਕਹਿ ਦਿੰਦੀ ਆ ਰਾਤ ਨੂੰ ਨਾ ਤੁਰਿਆ ਕਰ, ਟਿੱਕੀ ਛੇਪਣ ਤੋਂ ਪਹਿਲਾਂ ਆ ਜਾ ਕਰ ਘਰੇ, ਨਹੀਂ ਆਪਦਾ ਭਾਈ ਰਸਤੇ 'ਚ ਰਹਿ ਜਾ ਕਰ ਕਿਸੇ ਕੋਲੇ।
ਚੱਲ ਐ ਕਰ ਜੋਤ, ਮੈਂ ਕਹਿੰਦਾ ਮੰਮੀ, ਮੈਂ ਜੋਤ ਨੂੰ ਕਹਿੰਦਾ ਵੀ ਅੰਦਰ ਆਪਦਾ ਨਾ ਵੀ ਆਹ ਬੈਗ ਬੂਗ ਰੱਖ ਦੂਗੀ ਤੇ ਨਾਲੇ ਹਾਂ, ਨਾਲੇ ਤੂੰ ਨਹਾ ਨੂਹ ਲੈ, ਕੋਈ ਗੱਲ ਨਹੀਂ।
ਫਰੈਸ਼ ਹੋ ਲੈ ਮੈਂ।
ਮੰਮੀ, ਮੈਂ ਇਹਨੂੰ ਦੱਸਦਾ ਮਾੜਾ ਬਾਥਰੂਮ ਵਗੈਰਾ।
ਜਾ ਵਗ ਜਾ।
ਹਾਂ।
ਜਾ।
ਤੇ ਟੈਨਸ਼ਨ ਨਾ ਲਈਂ ਤਾਈ ਤੂੰ, ਕੋਈ ਗੱਲ ਨਹੀਂ, ਇਹ ਤਾਂ ਆਮ ਹੀ ਹੋ ਗਿਆ ਅੱਜ ਕੱਲ੍ਹ।
ਕੋਈ ਨੀ, ਕੋਈ ਨੀ।
ਆਏਂ ਕਰ ਪੁੱਤ, ਉਹ ਦੁੱਧ ਪਾਣੀ ਦੱਸ ਦੇ ਫਰਿੱਜ 'ਚ ਪਿਆ, ਜਿਹੋ ਜਿਹਾ ਕੁਛ ਖਾਣਾ ਖਾ ਲੂ ਚੱਕ ਕੇ।
ਚੱਲ ਜੋਤ, ਚੱਕ ਆਪਣੇ ਬੈਗ।
ਹਾਂ।
ਆ ਤਾਈ ਤਾਂ ਨਾ ਹੁਣ ਤੂੰ ਦੇਖੀਂ ਕੇਰਾਂ, ਇਹ ਤਾਂ ਪੱਤੇ ਚੱਟਣੀ ਆ ਤਾਈ ਤਾਂ, ਪੁੱਛ ਨਾ।
ਬਾਹਲੀ ਭੈੜੀ ਆ।
ਰੋਕੀਦਾ ਤਾਂ ਭੈਣੇ ਉਹਨਾਂ ਨੂੰ ਹੁੰਦਾ ਹੈ।
ਕੱਲੀ ਕੁੜੀ ਆ, ਇਹਦਾ ਐ ਫਿਰਦਾ ਮੁੰਡਾ ਨਾਲ।
ਲੈ ਦੇਖ ਲੈ, ਓਹੋ, ਫੇਰ ਕੀ ਹੋ ਗਿਆ? ਵੱਧ ਤੋਂ ਵੱਧ ਉਹਦੇ ਨਾਲ ਵਿਆਹ ਕਰਵਾ ਲੂ। ਵਿਆਹ ਤਾਂ ਕਿਸੇ ਕੁੜੀ ਨਾਲ ਇੱਕ ਨਾਲ ਕਰਵਾਊਗਾ ਹੀ ਦਾਦੇ
ਬਸ ਫਿਰ ਤੇਰਾ ਤਾਂ ਵੇਵਾ, ਤੇਰਾ ਤਾਂ ਵਿੱਚ ਇਰਾਦਾ ਹੀ ਆ ਫਿਰ।
ਏ ਕੋਈ ਨਾ, ਜਵਾਕ ਖੁਸ਼ ਚਾਹੀਦੇ ਆ ਆਪਾਂ। ਮੇਰੀ ਗੱਲ ਸੁਣ।
ਤੂੰ ਐਂ ਕਹੇ।
ਕਾਲਾ ਨਹੀਂ ਵਿਆਹਿਆ? ਕਾਲਾ ਨਹੀਂ ਵਿਆਹਿਆ?
ਹਾਂ, ਹਾਂ, ਹਾਂ।
ਫੇਰ ਇਹਦਾ ਵਿਆਹ ਹੋ ਜੂ ਬਸ। ਮੈਂ ਤਾਂ ਸਮਾਂ ਝਾਕਦੀ ਆ, ਹੇ ਸੱਚੇ ਪਾਤਸ਼ਾਹ ਪਰਮਾਤਮਾ, ਸੁਣ ਲੈ ਮੇਰੇ ਪੁੱਤ ਦੀ, ਕੇਰਾਂ ਇਹਦਾ ਵਿਆਹ ਹੋ ਜੇ।
ਫਿਰ ਹਾਂ, ਇਹ ਕਹੇ ਮੈਨੂੰ ਵੀ ਮੇਰਾ ਤਾਂ ਵਿੱਚ।
ਭੈਣੇ, ਮੇਰੀ ਗੱਲ ਸੁਣ ਲੈ, ਆ ਬੁੱਢੇ ਹੱਡਾਂ ਦਾ ਕੀ ਪਤਾ ਕਿਹੜੇ ਵੇਲੇ ਬੁਲਾਵਾ
ਮੈਂ ਤਾਂ ਦੇਖ ਲਈ ਗੜਬੜ।
ਨਾ, ਮੈਂ ਦੇਖ ਲੈ, ਤੇ ਐ ਜਵਾਕਾਂ 'ਚ ਨਿਗਾਹ ਰੱਖਦੀ ਆ ਬਾਚਰ ਹੈ ਪੂਰੀ, ਜਾਣ ਦਿਆ ਕਰ।
ਆ ਵਿੱਚ ਇਰਾਦਾ ਤੇਰਾ।
ਨਾ, ਨਾ, ਨਾ।
ਨਾ, ਤੈਨੂੰ ਸਾਰਾ ਪਤਾ।
ਨਾ, ਦੇਖ ਅੰਮਾ ਜਾਈਏ, ਮੈਨੂੰ ਤੇਰੀ ਸਹੁੰ, ਕੋਈ ਇਰਾਦਾ ਨਹੀਂ। ਉਹ ਇੱਕ ਗੱਲ ਜ਼ਰੂਰ ਹੈ, ਮੈਂ ਕਹਿੰਨੀ ਹੁੰਨੀ ਆ ਵੀ ਦੇਖ, ਵਿਆਹ ਤਾਂ ਇੱਕ ਵਾਰੀ ਕਰਨਾ ਹੈ ਆਪਾਂ, ਕੋਈ ਬਾਰ-ਬਾਰ ਕਰਨਾ ਨਹੀਂ, ਹੈਨਾ?
ਮੰਮੀ ਦਾ ਸੁਭਾਅ ਤਾਂ ਚਲੋ ਵਧੀਆ, ਹੁਣ ਤਾਈ ਬਾਹਲੀ ਭੈੜੀ ਆ ਨਾ।
ਤਾਈ ਤਾਂ ਪੁੱਛ ਨਾ, ਤਾਈ ਤਾਂ ਜਿਵੇਂ ਕਹਿੰਦੇ ਪੱਤੇ ਚੱਟਣੀ ਆ, ਉਹ ਤਾਂ ਹੁਣ ਸਾਰੇ ਪਿੰਡ 'ਚ ਗੱਲ ਉਡਾ ਦੂਗੀ। ਉਹ ਤਾਂ ਕਹੂਗੀ, ਜੇਪੀ ਨੇ ਉਹ ਜਿਹੜੀ ਕੁੜੀ ਘਰੇ ਲਿਆ ਰੱਖੀ ਤੇ ਉਸੇ ਨਾਲ ਵਿਆਹ ਕਰਾਊ, ਉਸੇ ਨਾਲ ਵਿਆਹ ਕਰਾਊ। ਇਹ ਤਾਂ ਢੋਲ ਵਜਾ ਦੂਗੀ ਸਾਰੇ ਪਿੰਡ 'ਚ। ਹੋਰ ਹੁਣ ਕੀ?
ਬਾਹਲਾ ਭੈੜਾ।
ਬਾਹਲਾ ਫਰਕ ਹੈ। ਉਹ ਐ ਨਾ ਫਿਰ ਤਾਂ ਤਾਈ ਕਦੇ ਬਾਹਰ ਨਹੀਂ ਗਈ, ਕਦੇ ਹੋਰ ਨਹੀਂ ਗਈ। ਚਲੋ ਭਾਬੀ ਆਉਂਦੀ ਹੈ ਤੇ ਮੈਂ ਤੁਹਾਨੂੰ ਮਿਲਾਉਣਾ ਉਹਦੇ ਨਾਲ।
ਹੋਰ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂ, ਵਧੀਆ ਵਧੀਆ ਭਾਬੀ, ਤੁਸੀਂ ਸੁਣਾਓ?
ਹੋਰ ਕੀ ਗੱਲਾਂ ਬਾਤਾਂ ਕਰ ਰਹੇ ਸੀ? ਨਾ ਬਸ ਕੋਈ ਗੱਲ ਨਹੀਂ, ਬੈਠੋ ਤੁਸੀਂ।
ਅੱਛਾ ਅੱਛਾ। ਬਸ ਗੱਲਾਂ ਬਾਤਾਂ ਤੇ ਇਹ ਆਈ ਸੀ ਅੱਜ, ਇਹ ਨਾ ਲੇਟ ਹੋ ਗਈ ਸੀ ਜੋਤ।
ਅੱਛਾ।
ਇਹ ਕੁੜੀ ਮੇਰੇ ਨਾਲ ਉੱਥੇ ਇਹ ਵੀ ਖੇਡਦੀ ਹੈ ਮਤਲਬ।
ਅੱਛਾ, ਅੱਛਾ।
ਹਾਂ, ਇਹ ਵੀ ਖੇਡਾਂ 'ਚ, ਇਹ ਵੀ ਕਬੱਡੀ ਖੇਡਦੀ ਹੈ।
ਠੀਕ ਹੈ,
ਤਾਂ ਕਰਕੇ ਫਿਰ ਮੈਂ, ਇਹਦਾ ਹੈਗਾ ਪਿੰਡ ਉਧਰ ਸੰਗਰੂਰ ਕਣੀ।
ਅੱਛਾ।
ਤੇ ਮੈਂ ਕਿਹਾ ਚੱਲ ਵਿਚਾਰੀ ਬੱਸਾਂ ਜਾਊਗੀ ਕਿੱਥੇ, ਲੇਟ ਹੋ ਜਾਊਗੀ।
ਅੱਛਾ, ਹੁਣ ਮੈਨੂੰ ਐਂ ਦੱਸੋ, ਤੁਹਾਡੇ ਵਾਸਤੇ ਖਾਣਾ ਪੀਣਾ ਕੀ ਬਣਾਵਾਂ?
ਦੱਸ ਜੋਤ, ਕੀ ਖਾਣਾ?
ਹੈਂ, ਕੀ ਖਾਣਾ ਦੱਸ?
ਤੁਸੀਂ ਕੁਝ ਵੀ ਬਣਾ ਲਓ।
ਹਾਂ, ਚਲ ਕੋਈ ਗੱਲ ਨਹੀਂ, ਮੈਂ ਤਾਂ ਹੁਣ ਬਣਾ ਦੂੰਗੀ।
ਹੋਰ ਠੀਕ ਹੈ ਜੀ ਸਾਰੇ?
ਠੀਕ ਠਾਕ, ਸਾਰੇ ਵਧੀਆ। ਹੋਰ ਹੁਣ ਵਧੀਆ, ਚਲ ਮੈਂ ਬਣਾਉਣੀ ਆ ਕੁਛ, ਠੀਕ ਹੈ?
ਖਾਣਾ ਬਣਾ ਲੈ ਵਧੀਆ, ਠੀਕ ਹੈ?
ਠੀਕ।
ਠੀਕ ਹੈ।
ਸੁਭਾਅ ਭਾਬੀ ਦਾ ਵੀ ਵਧੀਆ।
ਹੋਰ ਫੈਮਿਲੀ ਦਾ, ਪਰਿਵਾਰ ਦਾ ਸਾਰਾ ਵਧੀਆ। ਤਾਂ ਬਾਈ ਦੇਖੀਂ, ਜੇ ਬਾਈ ਆ ਗਿਆ ਨਾ, ਉਹ ਬਾਈ ਕਦੇ ਕਦੇ ਪੈਗ ਪੁੱਗ ਤਾਂ ਲਾ ਲੈਂਦਾ, ਉਹ ਰੌਣਕੀ ਬਾਹਲਾ ਉਹ। ਹੋਰ ਬਾਹਲਾ ਜ਼ਿਆਦਾ ਰੌਣਕੀ ਆ ਉਹਦਾ।
ਉਹ ਪਿੰਡ ਦਾ ਮਾਹੌਲ ਵਧੀਆ ਹੁੰਦਾ ਵੈਸੇ।
ਹਾਂ, ਪਿੰਡਾਂ ਦਾ ਮਾਹੌਲ ਵਧੀਆ ਹੁੰਦਾ। ਤੁਹਾਡਾ ਤਾਂ ਸ਼ਹਿਰ ਜਿਹੇ ਵਾਲਾ ਕੰਮ ਹੀ ਹੈ ਨਾ, ਸੰਗਰੂਰ ਦੇ ਵਿੱਚ ਹੀ ਆ ਤੁਹਾਡਾ ਨਾ। ਨਾ ਪਿੰਡ ਨਾ ਸ਼ਹਿਰ ਤੁਹਾਡਾ ਤਾਂ। ਹਾਂ, ਬਾਈ ਆਉਣ ਵਾਲਾ, ਤੂੰ ਬਾਈ ਦੇਖ, ਮੈਂ ਕਹਿ ਕੇ ਆਇਆ ਸੀ, ਮੈਂ ਬਾਈ, ਮੈਂ ਉਹ ਕੁੜੀ ਆਈ ਹੈ, ਮੈਂ ਬਾਈ ਰੱਬ ਬਾਹਲਾ ਰੌਣਕੀ ਆ। ਜਦੋਂ ਮਿਲੇ ਨਾ ਤੁਸੀਂ ਦੇਖਿਓ, ਸਾਰਾ ਪਰਿਵਾਰ ਹੀ ਵਧੀਆ ਹੋਊ।
ਕਿਉਂ, ਕੀ ਹਾਲ ਆ?
ਵਧੀਆ ਬਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਬਾਈ?
ਵਧੀਆ ਖੇਡਿਆ ਖੁੱਡਿਆ?
ਹਾਂ, ਪੂਰਾ ਵਧੀਆ ਬਾਈ, ਵਧੀਆ। ਜਿੱਤ ਕੇ ਆਇਆ ਅੱਜ ਫਿਰ।
ਕੋਈ ਨੰਬਰ ਨੰਬਰ ਆਉਂਦਾ ਵਧੀਆ?
ਹਾਂ, ਹਾਂ, ਪਹਿਲੇ ਨੰਬਰ ਤੇ ਆਏ ਆ, ਸਾਰੀ ਟੀਮ ਵਧੀਆ।
ਇਹ ਕੁੜੀ ਹੈ?
ਇਹ ਕੁੜੀ ਆ ਵੀ ਖੇਡਦੀ ਹੈ ਕਬੱਡੀ।
ਅੱਛਾ।
ਇਹ ਹੁਣ ਲੇਟ ਹੋ ਗਈ ਸੀ ਬਈ, ਫਿਰ ਮੇਰੇ ਨਾਲ ਹੀ ਆ ਗਈ।
ਚਲੋ ਕੋਈ ਨਾ ਭਾਈ, ਇਹਦਾ ਆਪਦਾ ਘਰ ਆ, ਦਿਨ ਰਾਤ ਆਵੇ।
ਹਾਂ, ਫਿਰ ਮੈਂ ਬਈ ਟਾਈਮ ਥੋੜਾ ਮਾੜਾ, ਮੈਂ ਜੇ ਬੱਸਾਂ ਜਾਊਗੀ ਵਿਚਾਰੀ, ਜੇ ਲੇਟ ਪਹੁੰਚੀ, ਉਹ ਟੈਨਸ਼ਨ ਹੋ ਜਾਂਦੀ ਹੈ ਨਾ।
ਨਾ ਨਾ, ਕੋਈ ਨਾ, ਗੱਡੀ ਲੈ ਕੇ ਤੂੰ ਛੱਡੇਂ।
ਹਾਂ ਹਾਂ, ਨਾ ਸਵੇਰੇ ਛੱਡ ਆਊਂਗਾ ਮੈਂ, ਹਾਂ।
ਬਹਿ ਜਾਓ ਵੀਰ ਜੀ।
ਕੋਈ ਨਾ, ਕੋਈ ਨਾ, ਬੈਠੋ ਤੁਸੀਂ, ਬੈਠੋ, ਕਰੋ ਗੱਲਬਾਤ ਕੋਈ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਮੈਂ ਤੇਰੀ ਭਾਬੀ ਨੂੰ ਕਹਿਣਾ ਕੁਝ ਭੇਜ ਦੂ।
ਹਾਂ, ਠੀਕ ਹੈ ਬਾਈ, ਭੇਜ ਦਿਓ। ਹਾਂ ਹਾਂ, ਕੋਈ ਗੱਲ ਨਹੀਂ। ਆ ਫੋਨ ਕੱਟ ਗਿਆ।
ਘਰੋਂ ਆਇਆ ਹੋਊਗਾ ਕੋਈ ਨੀ।
ਹਾਂ, ਤੇ ਤੂੰ ਟੈਨਸ਼ਨ ਨਾ ਲੈ, ਮੈਂ ਨਾ ਭਾਬੀ ਨੂੰ ਭੇਜਦਾ ਤੇਰੇ ਕੋਲੇ, ਤੇ ਤੂੰ ਉਧਰ ਭਾਬੀ ਤੈਨੂੰ ਦੱਸ ਦਿੰਦੀ, ਉਧਰ ਵਾਸ਼ਰੂਮ ਅਟੈਚ ਹੀ ਹੈ ਰੂਮ 'ਚ, ਠੀਕ ਹੈ? ਆਪਦਾ ਨਹਾ ਧੋ ਲੈ ਤੇ ਆਰਾਮ ਨਾਲ ਰਿਲੈਕਸ ਹੋ ਕੇ ਪੈ ਜਾ, ਠੀਕ ਹੈ? ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਨਾ ਨਾ, ਟੈਨਸ਼ਨ ਤਾਂ ਕਾਹਦੀ।
ਬਸ ਠੀਕ ਹੈ, ਮੈਂ ਹੌਲੀ ਹੌਲੀ ਮੰਮੀ ਨਾਲ ਗੱਲ ਕਰਾਊਂ ਫਿਰ ਆਪਣੇ ਵਿਆਹ ਦੀ।
ਅੱਛਾ।
ਠੀਕ ਹੈ ਨਾ? ਹੌਲੀ ਹੌਲੀ ਉਹ ਕਰਾਂਗੇ, ਇੱਕ ਅੱਧਾ ਗੇੜਾ ਹੋ ਫੇਰ ਮਾਰ ਦੀ ਦੁਬਾਰੇ ਕਦੇ ਨਾ ਕਦੇ ਹੋ ਲੱਗਿਆ, ਠੀਕ ਹੈ?
ਕੋਈ ਗੱਲ ਨਹੀਂ।
ਹਾਂ, ਚੱਲ ਮੈਂ ਕਹਿਣਾ ਉਧਰ ਮੰਮੀ ਨੂੰ ਭੇਜਦਾ, ਠੀਕ ਹੈ?
ਚਲੋ, ਮੈਂ ਮੰਮੀ ਨਾਲ ਕਰ ਲਾਂ ਗੱਲ।
ਦੇਖ ਭੈਣੇ ਸੀਤੋ।
ਹਾਂ।
ਆ ਮੇਰਾ ਵੱਡੜ ਤਾਂ ਤੈਨੂੰ ਪਤਾ ਹੈ ਝੁਲਸ ਜਾਂਦਾ ਘੁੱਟ।
ਹਾਂ।
ਹੈਂ? ਤੇ ਨਹੀਂ, ਆ ਛੋਟਾ ਤਾਂ ਮੇਰਾ ਐਡਾ ਸਿਆਣਾ ਹੈ। ਅੱਛਾ। ਇਹਨੇ ਤਾਂ ਨਾ ਮੈਨੂੰ ਸਰਗਾਂ ਦਾ ਝੂਟਾ ਲਿਆ।
ਨਹੀਂ, ਵੱਡਾ ਤਾਂ ਟੱਕਰ ਗਿਆ ਸੀ ਮੈਨੂੰ ਉੱਥੇ।
ਉਹ ਤਾਂ ਅੱਗ ਸਵਾ ਝੁਲਸਦਾ ਭੈਣੇ।
ਭੈਣੇ, ਮੈਨੂੰ ਲੱਗਿਆ ਉਹ ਨਹੀਂ ਭੈਣੇ।
ਆ ਮੇਰਾ ਛੋਟਾ ਮੁੰਡਾ ਐਡਾ ਸਿਆਣਾ ਹੈ, ਐਡਾ ਲਾਇਕ ਬੰਦਾ ਹੈ। ਦੇਖ ਲੈ, ਇਹਦੇ ਕਣੀਓਂ ਮੈਨੂੰ ਫਿਕਰ ਨਹੀਂ, ਭਾਵੇਂ ਮਹੀਨਾ ਘਰੇ ਨਾ ਵੜੇ।
ਅੱਛਾ।
ਮੈਨੂੰ ਐਂ ਹੈ ਵੀ ਦੇਖ, ਆਣ ਸਾਰ ਮੈਨੂੰ ਬਟੂਆ ਦਿਖਾਊ, ਮੈਂ ਇੰਨੇ ਪੈਸੇ ਲੈ ਕੇ ਗਿਆ ਤੀ, ਇੰਨੇ ਲੱਗ ਗਏ। ਮੈਂ ਕਹਿਨੀ ਕੋਈ ਨਾ ਪੁੱਤ, ਸਾਡਾ ਹੀ ਹੈ ਸਾਰਾ ਕੁਛ, ਹੈ ਨਾ? ਮੈਂ ਤੇ ਇੱਕ ਹਿਸਾਬ ਕਿਤਾਬ ਰੱਖਦੀ ਆਂ। ਆ ਦੇਖ, ਕੁੜੀ ਪਹਿਲਾਂ ਅੱਜ ਆਈ ਹੈ, ਪਹਿਲਾਂ ਮੇਰਾ ਮੁੰਡਾ ਇਹਨਾਂ ਦੇ ਘਰੇ ਗਿਆ। ਇਹਨਾਂ ਨੇ, ਮੇਰੇ ਮੁੰਡੇ ਨੇ ਆ ਕੇ ਦੱਸਿਆ, ਉਹ ਫੋਨ ਤੇ ਵੀ ਦੱਸਤਾ, ਮਾਂ ਮੈਂ ਉੱਥੇ ਜਾਨਾ, ਮੇਰੇ ਨਾਲ ਕੁੜੀ ਹੈ, ਮੈਂ ਉਹਨਾਂ ਦੇ ਘਰੇ ਜਾਨਾ। ਵਧੀਆ ਲਿਹਾਜ਼ ਹੈ ਮੇਰੇ ਪੁੱਤ ਦੀ ਉਹਨਾਂ ਨਾਲ।
ਆਹੋ।
ਹੈਂ, ਦੇਖ ਲੈ, ਇਹਦਾ ਭਾਈ ਬਾਹਰੇ ਗਿਆ ਹੋਇਆ।
ਇਹ ਤਾਂ ਗੱਲ ਮੰਨੀ, ਪਰ ਲਿਹਾਜ਼ ਤੋਂ ਬਿਨਾਂ ਤਾਂ ਕੋਈ ਕਿਸੇ ਦੇ ਆ ਵੀ ਨਹੀਂ ਸਕਦਾ।
ਕੈਨੇਡਾ 'ਚ ਗਿਆ ਹੋਇਆ ਕੁੜੀ ਦਾ ਵੱਡਾ ਭਰਾ।
ਅੱਛਾ।
ਹਾਂ, ਉਹ ਫਿਰ ਉੱਥੇ ਜਾ ਕੇ ਗੱਲ ਕਰੀ, ਜਦੋਂ ਦੱਸਿਆ, ਮੈਂ ਆਖਿਆ ਠੀਕ ਹੈ ਪੁੱਤ, ਰਾਤ ਲਾ ਲੈ। ਇਹ ਫਿਰ ਅੱਜ ਹੁਣ ਆਪਣੇ ਘਰੇ ਲੈ ਆਇਆ ਕੁੜੀ।
ਅੱਛਾ।
ਹਾਂ, ਨਾਲੇ ਆਇਆ ਭੈਣੇ, ਮੇਰੇ ਜਵਾਕ ਬਹੁਤ ਸਿਆਣੇ ਆ।
ਨਾ ਚੰਗਾ ਭੈਣੇ, ਲੈ ਮੈਂ ਤਾਂ ਜਾਨੀ ਆਂ।
ਚੰਗਾ, ਆ ਜੀਂ, ਮਾਰ ਜੀਂ ਗੇੜਾ।
ਨੀ ਮੇਰੀ ਚੱਪਲੀਆਂ ਕਿੱਧਰ ਗਈਆਂ?
ਤੇਰੀਆਂ ਚੱਪਲੀਆਂ ਇੱਥੇ ਪਈਆਂ ਹੋਣ। ਆ ਇੱਥੇ ਲਾ ਆਈ ਤੀ ਤੂੰ ਬੋਰੀ ਕੋਲੇ।
ਗੱਲ ਸੁਣੋ ਮੁੰਡਿਆ।
ਹਾਂ ਬਾਈ।
ਤੈਂ ਕਦੇ ਕੰਧਾਂ ਤੇ ਕੁੱਤੀਆਂ ਚੜ੍ਹੀਆਂ ਦੇਖੀਆਂ ਨੇ?
ਨਾ ਬਾਈ।
ਮੈਨੂੰ ਤਾਂ ਲੱਗਦਾ ਤੈਂ ਚਾੜ੍ਹਤੀਆਂ ਫਿਰ।
ਕਿਵੇਂ?
ਆਹ ਕੁੜੀ ਕੌਣ ਆ ਇਹ, ਮੈਨੂੰ ਸੱਚ ਦੱਸ।
ਉਹ ਨਹੀਂ, ਇਹ ਤਾਂ ਮੇਰੀ ਗੱਲ ਸੁਣ, ਲੇਟ ਹੋ ਗਈ ਸੀਗੀ ਅੱਜ, ਉਹ ਖੇਡਦੀ ਆ ਇਹ।
ਕੰਜਰ ਦਾ ਕਿਤੇ ਭਰਜਾਈ ਤਾਂ ਨਹੀਂ?
ਭਰਜਾਈ ਬਣਾਉਂਗਾ ਹੌਲੀ ਹੌਲੀ, ਹਾਲੇ ਤਾਂ ਨਹੀਂ ਬਣਨ ਲੱਗੇ, ਟੈਨਸ਼ਨ ਕਿਉਂ ਲੈਨਾ ਤੂੰ?
ਐਂ ਦੱਸ ਦਿਲ ਦੀ ਗੱਲ ਤੂੰ।
ਹਾਂ, ਹੌਲੀ ਹੌਲੀ ਬਣਾਉਂਗਾ, ਜੇ ਤੂੰ ਮੇਰਾ ਸਾਥ ਦੇਂਗਾ ਫੇਰ ਹੀ ਬਣਾਉਂਗਾ।
ਉਹ ਸਾਥ ਤਾਂ ਮੈਂ ਤੇਰੇ ਨਾਲ ਹੀ ਆ ਕਮਲਿਆ। ਮਾੜਾ ਜਿਹਾ ਊਂ ਵੀ ਬਚ ਕੇ ਰਹੀਂ, ਕਿਤੇ ਇਹਦੇ ਭਾਈਆਂ ਤੋਂ ਢੂਹਾ ਕਟਾ ਲੈ।
ਨਹੀਂ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਬੰਦੇ ਵਧੀਆ ਨੇ?
ਪੂਰੇ ਵਧੀਆ ਬੰਦੇ ਨੇ।
ਹਾਂ,
ਹੋਰ ਠੀਕ ਆ। ਮੇਰੀ ਗੱਲ, ਪਿੱਛੇ ਨਿਊਜ਼ੀਲੈਂਡ ਖੇਡ ਕੇ ਆਈ ਆ ਇਹ।
ਉਹ ਉੱਥੇ ਤਾਂ ਖੇਡ ਕੇ ਆਇਆ, ਮੈਂ ਤੇਰੀ ਗੱਲ ਮੰਨ ਗਿਆ।
ਹਾਂ।
ਪਰ ਪਰਿਵਾਰ ਵਧੀਆ ਹੋਵੇ।
ਪਰਿਵਾਰ ਪੂਰਾ ਵਧੀਆ ਹੈ, ਮੇਰੀ ਗੱਲ ਸੁਣ, ਚੰਗਾ, ਇਹਦਾ ਨਾਂ ਵੀ ਵਧੀਆ।
ਮਗਰੋਂ ਤੁਰਿਆ ਫਿਰੇ ਇੱਥੇ ਟਿੱਡੀਆਂ ਬੁਸ਼ਕਰ।
ਨਾ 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 ਨਾ, ਟੈਨਸ਼ਨ ਨਾ ਲੈ, ਪੂਰੀ ਵਧੀਆ ਹੈ, ਇਹ ਤਾਂ ਬਹੁਤ ਵਧੀਆ ਪਰਿਵਾਰ ਹੈ। ਮੈਂ ਇਹਨਾਂ ਦੇ ਘਰੇ ਵੀ ਗਿਆ, ਜਿਵੇਂ ਆਪਣੇ ਘਰ ਚਾਚਾ ਹੀ ਆ ਇਹ। ਮੈਂ ਇੱਕ ਦੋ ਵਾਰੀ ਜਦੋਂ ਲੇਟ ਹੋਇਆ ਨਾ, ਮੈਂ ਉੱਥੇ ਰਹਿ ਜਾਂਦਾ ਸੀ। ਇਹੋ ਜਿਹੀ ਗੱਲ ਨਹੀਂ ਹੈਗੀ।
ਐਂ ਨਹੀਂ ਆਪਾਂ ਪਿੱਛੇ ਹਟਦੇ, ਨਹੀਂ ਸਹਿਮਤ ਹੋਣਗੇ ਆਪਾਂ ਉਹ।
ਨਾ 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 ਨਾ, ਟੈਨਸ਼ਨ ਨਾ ਲੈ, ਆਪਾਂ ਨੂੰ ਕਰਨ ਦੀ ਲੋੜ ਨਹੀਂ ਹੈਗੀ।
ਕਾਗਜ਼ ਜੇ ਕਰਾ ਲਾਂਗੇ।
ਮੈਂ ਕਿਹਾ ਜਦੋਂ ਮੇਰਾ ਭਾਈ ਮੇਰੇ ਨਾਲ ਆ, ਫਿਰ ਟੈਨਸ਼ਨ ਨਹੀਂ ਕਿਸੇ ਗੱਲ ਦੀ। ਬੇਫਿਕਰ ਨਾ ਕਰ ਤੂੰ।
ਊਂ ਐਂ ਜਿਹਾ।
ਮੈਨੂੰ ਤਾਂ ਤੇਰੇ ਤੋਂ ਡਰ ਗਿਆ ਸੀ ਥੋੜ੍ਹਾ ਬਸ ਠੀਕ ਹੈ, ਨਾ ਨਾ, ਜਮੀ ਟੈਨਸ਼ਨ ਨਾ ਲੈ ਬਾਈ।
ਧਿਆਨ ਨਾਲ ਕਰਿਆ ਕਰ।
ਬਾਪੂ, ਅੱਜ ਤਾਂ ਤੂੰ ਅਣੀ ਪਟੱਕੀ ਆ ਗਿਆ ਹੈ।
ਹੋਰ ਬੇਟਾ, ਫਿਰ ਐਂ ਦੇਖਣਾ ਸੀਗਾ ਵੀ ਕਈ ਵਾਰ ਕੋਈ ਹੁਣ ਫੇਰ ਨਾ ਤੰਗ ਤੁੰਗ ਕਰਦੇ ਹੋਣ ਕਿਤੇ, ਵੀ ਐਂ ਪਤਾ ਲੱਗ ਜੇ ਉਹਨਾਂ ਨੂੰ ਵੀ।
ਬਾਪੂ, ਹੁਣ ਨਾ ਤੂੰ ਟੈਨਸ਼ਨ ਕਰ।
ਹਾਂ।
ਹੁਣ ਤਾਂ ਬਾਹਲਾ ਹੀ ਵਧੀਆ ਰਹਿੰਦਾ ਗਾ, ਠੀਕ ਹੈ। ਹੁਣ ਤਾਂ ਜੈਪੀ ਨੇ ਉਹਦੇ ਦਾ ਘੂਰਿਆ, ਬੇਸ਼ਰਮੀ ਮੰਨ ਗਿਆ।
ਠੀਕ ਹੋ ਗਿਆ ਕੰਮ?
ਹਾਂ, ਹੁਣ ਤਾਂ ਜਮਾ ਠੀਕ ਹੈ, ਵਧੀਆ।
ਚੱਲ ਸਾਨੂੰ ਤਾਂ ਐਂ ਬਈ ਕੁੜੀਆਂ ਸੁਖੀ ਵਸਣ, ਸਾਨੂੰ ਤਾਂ
ਐਂ ਤਾਂ ਫਿਰ ਹੁਣ ਮਾਂ ਪਿਓ ਨੂੰ ਸੋਚ ਹੁੰਦੀ ਹੈ।
ਹੋ ਜਾਂਦਾ, ਤਾਂ ਹੀ ਮੈਂ ਨਹੀਂ ਪਟਕਿਆ ਸੀ।
ਹਾਂ, ਅੱਛਾ।
ਮੈਂ ਕਿਹਾ ਕਿਤੇ ਹੁਣ ਵੀ ਨਾ
ਮੈਂ ਆਖਿਆ ਅੱਜ ਕਿਵੇਂ ਮਹਾਂ ਪਤਾ ਹੀ ਨੀ ਲੱਗਿਆ, ਮੈਂ ਕਦੋਂ ਫੋਨ ਨਾ ਫਾਨ ਕਰੀ ਨਹੀਂ ਹੈਗਾ।
ਬਸ ਇਸੇ ਕਰਕੇ ਨਹੀਂ ਕਰਿਆ ਵੀ ਦੇਖ ਲਈਏ ਉਹਨਾਂ ਦਾ ਕੰਜਰ ਕਲੇਸ਼ ਹੁਣ ਵੀ ਚੱਲਦਾ ਕਿ ਨਹੀਂ ਚੱਲਦਾ।
ਨਾ ਨਾ, ਹੁਣ ਤਾਂ ਠੀਕ ਹੈ ਬਾਜੀ, ਵਧੀਆ ਜਮਾ। ਹੁਣ ਤੂੰ ਟੈਨਸ਼ਨ ਨਾ ਕਰੀਂ, ਠੀਕ ਹੈ?
ਚੱਲ ਠੀਕ ਹੈ, ਸਾਨੂੰ ਤਾਂ ਐਂ ਹੈ ਬਸ ਬੱਚੇ ਸੁਖੀ ਵਸਣ, ਹਨਾ।
ਤੇ ਹੁਣ ਆਪਣੇ ਨਾ ਜੈਪੀ ਨਾਲ ਕੁੜੀ ਕੋਈ ਖੇਡਦੀ ਹੈਗੀ।
ਅੱਛਾ।
ਤੇ ਨਾਲ ਤਾਂ ਮੈਂ ਉਹਨਾਂ ਨੂੰ ਕੋਈ ਖਾਣਾ ਪੀਣਾ ਬਣਾ ਦਾਂ, ਨਾਲੇ ਤੈਨੂੰ ਚਾਹ ਚੂ ਬਣਾ ਦਾਂ ਮੈਂ, ਠੀਕ ਹੈ?
ਚੱਲ ਕੋਈ ਨਹੀਂ, ਬਣਾ ਲੈ ਬੇਟਾ।
ਹੁਣ ਤਾਂ ਆਥਣ ਹੋਇਆ ਪਿਆ।
ਨਾ ਨਾ, ਬਣਾ ਲਓ, ਬਣਾ ਲਓ। ਚੱਲ ਠੀਕ ਹੈ, ਕੋਈ ਓਕੇ।
ਚੰਗਾ।